ਤੁਹਾਡਾ ਸਾਰੇ ਪੱਤਰਕਾਰ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਅੱਜ ਸਰਕਾਰ ਦੇ ਇਸ ਜ਼ਬਰ ਦੇ ਖਿਲਾਫ ਇਸ ਆਵਾਜ਼ ਨੂੰ ਦੁਨੀਆ ਦੇ ਵਿੱਚ ਲਿਜਾਣ ਦੇ ਲਈ ਇੱਥੇ ਪਹੁੰਚੇ ਹੋ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਦੂਜੀ ਜਿਹੜੀ ਗੱਲ ਹੈ, ਉਹ ਇਹ ਹੈ ਕਿ ਅਸੀਂ ਜਿਹੜੀ ਇਹ ਲੜਾਈ ਲੜ ਰਹੇ ਹਾਂ, ਅਸੀਂ ਇਹ ਲੜਾਈ ਸਾਡੀ ਇਕੱਲੀ ਕਿਸਾਨੀ ਦੀ ਲੜਾਈ ਨਹੀਂ ਹੈ। ਵੇਖਣ ਨੂੰ ਇਹ MSP ਦੀ ਲੜਾਈ ਹੈ, ਸ਼ਾਇਦ ਇਕੱਲੇ ਕਿਸਾਨਾਂ ਦੀ ਲੜਾਈ ਹੈ,
ਹੁਣ ਮਾਈਕ ਆਈਡੀ ਬਰਾਬਰ ਕਰੋ।
ਲੇਕਿਨ ਜਦੋਂ MSP ਦੀ ਡਿਟੇਲ ਨੂੰ ਸਮਝਦੇ ਹਾਂ ਤਾਂ ਉਦੋਂ ਇਹ ਗੱਲ ਸਮਝ ਆਉਂਦੀ ਹੈ ਕਿ ਇਹ ਤਾਂ ਹਰ ਇੱਕ ਵਿਅਕਤੀ ਦੇ ਆਉਣ ਵਾਲੇ ਭਵਿੱਖ ਦੀ ਲੜਾਈ ਹੈ। ਕਿਉਂ ਮੈਂ ਕਹਿੰਦਾ? ਦੇਖੋ, ਜਿੰਨੀ ਦੇਰ ਤੱਕ MSP ਦੀ ਗਰੰਟੀ ਦਾ ਕਾਨੂੰਨ ਨਹੀਂ ਬਣਦਾਗਾ, ਪੰਜਾਬ ਦੇ ਵਿੱਚ ਕਿਸੇ ਵੀ ਕੀਮਤ ਦੇ ਉੱਤੇ ਡਾਈਵਰਸੀਫਿਕੇਸ਼ਨ ਨਹੀਂ ਆ ਸਕਦੀ ਤੇ ਡਾਈਵਰਸੀਫਿਕੇਸ਼ਨ ਆਏ ਤੋਂ ਬਿਨਾਂ ਲੋਕ ਝੋਨੇ ਦੀ ਫਸਲ ਨਹੀਂ ਛੱਡਣਗੇ, ਉਹ ਦੂਜੀਆਂ ਫਸਲਾਂ ਵੱਲ ਨਹੀਂ ਜਾਣਗੇ ਜੀ। ਔਰ ਜਿੰਨੀ ਝੋਨੇ ਦੀ ਫਸਲ ਲੱਗ ਰਹੀ ਹੈ, ਔਰ ਐਕਸਪਰਟ ਸਾਡੇ ਦੱਸ ਰਹੇ ਨੇ ਕਿ ਵੱਧ ਤੋਂ ਵੱਧ 15 ਸਾਲ ਦਾ ਪਾਣੀ ਸਾਡੇ ਕੋਲੇ ਬਕਾਇਆ ਬਚਿਆ ਹੈ
ਜੀ।
ਤਾਂ ਫਿਰ ਤੋਂ ਮਗਰੋਂ ਇਹਦਾ ਮਤਲਬ ਪੰਜਾਬ ਦਾ ਜਿਹੜਾ ਰੋਜੀ ਰੋਟੀ ਵੀ ਗਈ, ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚੋਂ ਪਾਣੀ ਵੀ ਗਿਆ, ਉਹਨਾਂ ਦੇ ਭਵਿੱਖ ਤੋਂ ਪਾਣੀ ਵੀ ਗਿਆ। ਸੋ ਇਹ ਜਿਹੜੀ ਲੜਾਈ ਆ, ਵੇਖਣ ਨੂੰ ਸਾਡੀ ਇਕੱਲਿਆਂ ਦੀ ਲੱਗਦੀ ਹੈ, ਲੇਕਿਨ ਹੈ ਸਮੁੱਚੀ ਜਮਾਤ ਦੀ। ਜਿਹੜਾ ਸਰਕਾਰ ਨੇ ਇਹ ਕਰਤੂਤ ਕੀਤੀ ਹੈ ਉਸ ਮੋਰਚੇ ਤੇ, ਮੈਂ ਕਹੂੰਗਾ ਕਿ ਇੱਕ ਤਰ੍ਹਾਂ ਨਾਲ ਪੂਰੇ ਡਰਪੋਕ ਸਰਕਾਰ, ਕਾਇਰਾਨਾ ਕਾਰਵਾਈ ਹੈ। ਜਦੋਂ ਮੈਂ ਧੰਨਵਾਦ ਕਰਦਾ ਮੇਰੇ ਸਾਰੇ ਪੰਜਾਬ ਦੇ ਨੌਜਵਾਨਾਂ ਦਾ, ਜਦੋਂ ਮੈਂ ਇਹ ਸਟੈਪ ਚੱਕਿਆ ਸੀਗਾ ਕਿ ਆਪਾਂ ਅਮਰਨ ਅਨਸ਼ਨ ਕਰਾਂਗੇ, ਆਖਰੀ ਦਮ ਤੱਕ ਲੜਾਂਗੇ, ਸਰਕਾਰ ਨਾਲ ਲੜਾਂਗੇ, ਹੁਣ ਵੀ ਆਖਰੀ ਦਮ ਤੱਕ, ਇਹ ਨਹੀਂ ਹੈ ਕਿ ਅਸੀਂ ਲੜਾਈ ਛੱਡ ਦਿਆਂਗੇ। ਮੈਂ ਉਦੋਂ ਇੱਕ ਗੱਲ ਕਹੀ ਸੀ ਨੌਜਵਾਨਾਂ ਦੇ ਨਾਲ, ਸਾਡੇ ਸਾਰੀ ਜਥੇਬੰਦੀਆਂ ਦੇ ਨਾਲ ਕਿ ਦੋਸਤੋ, ਜੇ ਤਾਂ ਇੱਥੋਂ ਸਰਕਾਰ ਮੈਨੂੰ ਚੱਕ ਕੇ ਲੈ ਗਈ ਤਾਂ ਮੋਰਚਾ ਹਾਰ ਜਾਂਗੇ, ਜੇ ਸਰਕਾਰ ਨੂੰ ਤੁਸੀਂ ਇੱਥੋਂ ਪਿੱਛੇ ਮੋੜ ਲਿਆ, ਮੈਨੂੰ ਨਾ ਚੱਕਣ ਦਿੱਤਾ, ਤਾਂ ਆਪਾਂ ਮੋਰਚਾ ਜਿੱਤਾਂਗੇ। ਔਰ ਉਹ ਜਿਹੜਾ ਟਾਈਮ ਸੀ, ਸਾਡੇ ਪੰਜਾਬ ਹਰਿਆਣਾ ਦੇ ਨੌਜਵਾਨਾਂ ਨੇ ਉਹ ਇਸ ਤਰੀਕੇ ਦੇ ਨਾਲ ਮੋਰਚੇ ਨੂੰ ਸਾਂਭਿਆ ਹੈ ਕਿ 3 ਮਹੀਨੇ ਲਗਾਤਾਰ ਸਰਕਾਰ ਦਾ ਰੋਜ਼ ਸੂਚਨਾ ਆਉਂਦੀ ਸੀ ਵੀ ਅੱਜ ਸਰਕਾਰ ਨੇ ਹਮਲਾ ਕੀਤਾ, ਅੱਜ ਹਮਲਾ ਕੀਤਾ, ਲੇਕਿਨ ਸਰਕਾਰ ਦੀ ਜ਼ਰੂਰਤ ਨਹੀਂ ਪਈ।
ਸਾਰਿਆਂ ਨੂੰ ਬੇਨਤੀ ਹੈ ਭਾਈ, ਬੈਠੇ ਰਹੋ। ਪ੍ਰਧਾਨ ਜੀ ਗੱਲ ਕਰਨਗੇ ਤੁਹਾਡੇ ਨਾਲ ਵੀ।
ਸੁਪਰੀਮ ਕੋਰਟ 'ਚ ਵੀ ਇਹ ਕਹਿਣਾ ਪੈ ਗਿਆ ਸਰਕਾਰ ਨੂੰ ਵੀ ਸਾਨੂੰ ਉੱਥੇ ਇਹਨਾਂ ਹਾਲਾਤਾਂ ਦੇ ਵਿੱਚ ਚੱਕਣਾ, ਡੱਲੇਵਾਲ ਨੂੰ ਚੱਕਣਾ ਬਹੁਤ ਔਖਾ ਹੈ। ਤੁਸੀਂ ਸਾਰਿਆਂ ਨੇ ਸੁਣੀਆਂ ਖਬਰਾਂ ਇਹ।
ਜੀ ਜੀ
ਹੁਣ ਸਵਾਲ ਇਹ ਹੈ ਕਿ ਜਦੋਂ ਮੀਟਿੰਗਾਂ ਸ਼ੁਰੂ ਹੋ ਜਾਣ, ਮੀਟਿੰਗਾਂ ਦਾ ਦੌਰ ਸ਼ੁਰੂ ਹੋ ਜਾਏ, ਉਦੋਂ ਕਦੇ ਅਜਿਹੀਆਂ ਘਟਨਾਵਾਂ ਨਹੀਂ ਵਾਪਰਦੀਆਂ ਜਿਹੜੀਆਂ ਇੱਥੇ ਵਾਪਰੀਆਂ।
ਜੀ
ਸਾਨੂੰ ਵੀ ਇਹ ਸੀ ਕਿ ਵੀ ਜਦੋਂ ਮੀਟਿੰਗਾਂ ਦਾ ਦੌਰ ਸ਼ੁਰੂ ਹੋ ਗਿਆ, ਹੁਣ ਇੱਥੇ ਮਤਲਬ ਬਹੁਤੀ ਭੀੜ ਕਰਨ ਦੀ ਬਜਾਏ ਕਿਸਾਨਾਂ ਨੂੰ ਆਪਦੀ ਫਸਲ ਪਾਣੀ ਨੂੰ ਲਾਉਣ ਦੀ ਵੀ ਇਜਾਜ਼ਤ ਦਿੱਤੀ ਜਾ ਸਕਦੀ ਹੈ।
ਹੂੰ
ਔਰ ਅਸੀਂ ਸਰਕਾਰ ਦੇ ਉੱਤੇ ਵਿਸ਼ਵਾਸ ਕੀਤਾ ਔਰ ਸਰਕਾਰ ਨੇ ਉਹ ਜਿਹੜਾ ਸਾਨੂੰ ਚਿੱਠੀ ਦੇ ਕੇ ਮੀਟਿੰਗ ਦੇ ਵਿੱਚ ਸੱਦ ਕੇ ਡਰਪੋਕਾਂ ਵਾਲੀ ਕਾਰਵਾਈ, ਮੈਂ ਤਾਂ ਕਿਹਾ ਹੈ ਕਿ ਮੋਰਚੇ ਦੇ ਵਿੱਚ ਹੁਣ ਤਾਂ ਕਿਸਾਨ ਵੀ ਓਨੇ ਹੈ ਨਹੀਂ ਸੀ ਅਤੇ ਫਿਰ ਵੀ ਜ਼ਰੂਰਤ ਨਹੀਂ ਪਈ ਆ ਕੇ ਮਤਲਬ ਮੋਰਚੇ ਦੇ ਵਿੱਚੋਂ ਡੱਲੇਵਾਲ ਨੂੰ ਚੱਕ ਲੈਂਦੀ।
ਹੂੰ
ਡੱਲੇਵਾਲ ਨੂੰ ਚੱਕਣ ਵਾਸਤੇ ਮੀਟਿੰਗ 'ਚ ਸੱਦ ਕੇ ਕਾਇਰਾਂ ਵਾਂਗੂ ਚੱਕਣਾ ਪਿਆ ਔਰ ਕਾਇਰਾਂ ਵਾਂਗੂ ਚੱਕ ਕੇ ਵੀ 2 ਦਿਨ ਮਤਲਬ ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਮਤਲਬ ਐਨ ਬਿੱਲੀ ਦੇ ਬਲੂੰਗੜਿਆਂ ਵਾਂਗੂ ਚੱਕ ਕੇ ਭੱਜੇ ਫਿਰੇ ਨੇ ਵੀ ਇੱਥੇ ਵੀ ਨਾ ਕਿਤੇ ਲੋਕ ਘੇਰ ਲੈਣ।
ਜੀ
ਜਿੱਦੇ ਮੈਨੂੰ ਲੈ ਕੇ ਗਏ ਜਲੰਧਰ, ਜਲੰਧਰ ਵੀ ਜਲੰਧਰ ਵਾਲੀ ਸਾਡੀ ਫੋਰਸ ਨੇ ਆ ਕੇ ਜਲੰਧਰ ਧਰਨਾ ਦੇ ਲਿਆ, ਫਿਰ ਉੱਥੇ ਉਹਨਾਂ ਨੂੰ ਥਾਂ ਨਾ ਥਾਵੇ ਕੋਈ ਚੱਕਣ ਨੂੰ, ਭੱਜਣ ਨੂੰ।
ਹੂੰ
ਸੋ ਮੇਰਾ ਗੱਲ ਕਰਨ ਦਾ ਭਾਵ ਇਹ ਹੈ ਕਿ ਜੇ ਤਾਂ ਵੱਜੇ ਹਿੱਕ ਦੇ ਵਿੱਚ ਵਾਰ ਕਰੀਏ ਤਾਂ ਫਿਰ ਤਾਂ ਹੁੰਦਾ ਮੈਦਾਨ 'ਚ ਆਉਣਾ, ਅਤੇ ਪਿੱਠ ਪਿੱਛੋਂ ਵਾਰ ਕਰਨਾ ਜਿਹੜਾ ਉਹ ਕਾਇਰ ਦਾ ਕੰਮ ਹੈ ਅਤੇ ਹਾਰੇ ਵੇ ਬੰਦੇ ਦਾ ਕੰਮ ਹੈ।
ਹੂੰ
ਇਸ ਕਰਕੇ ਅਸੀਂ ਮੋਰਚਾ ਜਿੱਤੇ ਹਾਂ, ਪਹਿਲੀ ਗੱਲ। ਦੂਜੀ ਜਿਹੜੀ ਮੈਂ ਗੱਲ ਕਹਿਣੀ ਚਾਹੁੰਦਾ ਹੈ ਕਿ ਅਸੀਂ ਸੜਕ 'ਤੇ ਗਏ ਹਾਂ, ਅਸੀਂ ਸਾਰੀ ਜ਼ਿੰਦਗੀ ਜ਼ੋਰ ਲਾ ਲੈਂਦੇ, MSP ਦਾ ਮੁੱਦਾ ਅਸੀਂ ਉਭਾਰ ਨਹੀਂ ਸੀ ਸਕਦੇ। ਮੇਰੇ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦੀ
ਹਿੰਮਤ ਰੱਖੋ ਜੀ,
ਬੜੀ ਕਿਰਪਾ ਹੋਈ,
ਹਿੰਮਤ ਰੱਖੋ, ਹਿੰਮਤ ਰੱਖੋ ਜੀ, ਤੁਹਾਡੀ ਬਹੁਤ ਲੋੜ ਹੈ ਸਰ।
ਬੜੀ ਕਿਰਪਾ ਹੋਈ ਉਹਦੀ ਸਾਡੇ 'ਤੇ ਕਿ ਇਹ ਸਾਡੇ ਮੁੱਦੇ ਨੂੰ ਇੰਨੇ ਕੁ ਚਿਰ ਦੇ ਵਿੱਚ ਪੂਰੀ ਦੁਨੀਆ ਦੇ ਵਿੱਚ ਘਰ ਘਰ ਦੇ ਵਿੱਚ ਲੈ ਗਿਆ ਕਿ MSP ਦਾ ਕੋਈ ਮੁੱਦਾ ਹੈਗਾ, ਕੋਈ ਲੋੜ ਲੋਕਾਂ ਦੀ ਹੈਗੀ ਹੈ। ਉਸ ਤੋਂ ਅਗਲੀ ਗੱਲ ਦੇਖੋ, ਅਸੀਂ ਸੜਕ ਤੋਂ ਚੱਕ ਕੇ ਪਾਰਲੀਮੈਂਟ ਦੇ ਵਿੱਚ MSP ਦਾ ਮੁੱਦਾ ਲੈ ਗਏ। ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟਰੀ ਕਮੇਟੀ ਨੇ ਏਜੰਡਾ ਪਾਸ ਕਰਤਾ, ਕਮੇਟੀ ਵੱਲੋਂ ਪਾਸ ਹੋ ਕੇ ਆ ਗਿਆ ਕਿ MSP ਦੀ ਗਰੰਟੀ ਕਾਨੂੰਨ ਦਿਓ ਕਿਸਾਨਾਂ ਨੂੰ। ਲੀਡਰ ਆਫ ਆਪੋਜੀਸ਼ਨ ਨੂੰ ਬੋਲਣਾ ਪੈ ਗਿਆ ਕਿ ਅਸੀਂ ਇਸੇ ਹੀ ਸਦਨ ਦੇ ਵਿੱਚੋਂ ਲੋਕਾਂ ਨੂੰ ਅਸੀਂ MSP guarantee ਕਾਨੂੰਨ ਦੇਵਾਂਗੇ। ਸੋ ਇਹ ਜਿਹੜੀਆਂ ਗੱਲਾਂ ਨੇ, ਅਸੀਂ ਤੁਸੀਂ ਦੇਖਿਆ ਪਿੱਛੇ ਆਪਾਂ ਲੜਾਈ ਲੜੀ ਹੈ, 3 ਕਾਨੂੰਨ ਸਰਕਾਰ ਨੇ ਵਾਪਸ ਲਏ, ਕਿਸੇ ਮੀਟਿੰਗ 'ਚ ਨਹੀਂ ਲਏ, ਚੁੱਪ ਚਪੀਤੇ ਕਹਿ ਤਾ ਵੀ ਅਸੀਂ ਕਾਨੂੰਨ ਵਾਪਸ ਲੈਂਦੇ ਹਾਂ। ਹੁਣ ਕੀ ਹੋਇਆ? ਸਾਡਾ ਮੋਰਚਾ ਚੱਕਤਾ, ਹਮਲਾ ਕਰਤਾ ਅਤੇ ਨਾਲ ਦੀ ਨਾਲ ਹੀ ਇਹ ਕਹਿ ਤਾ ਕਿ ਵੀ ਅਸੀਂ ਸਰ੍ਹੋਂ 'ਤੇ ਵੀ MSP ਦੇ ਉੱਤੇ ਸਰ੍ਹੋਂ ਵੀ ਖਰੀਦਾਂਗੇ, ਅਸੀਂ ਛੋਲੇ ਵੀ MSP 'ਤੇ ਖਰੀਦਾਂਗੇ, ਅਸੀਂ ਮੂੰਗੀ ਵੀ MSP 'ਤੇ ਖਰੀਦਾਂਗੇ, ਅਸੀਂ ਜੂਟ ਵੀ MSP 'ਤੇ ਖਰੀਦਾਂਗੇ। ਕਹਿ ਤਾ ਨਾ। ਕਹਿਣ ਦਾ ਭਾਵ ਕਿ ਸਰਕਾਰ ਡਰੀ ਹੋਈ ਹੈ, ਲੇਕਿਨ MSP, ਸੰਪੂਰਨ MSP ਦਿਵਾਉਣ ਤੱਕ ਦੀ ਲੜਾਈ ਹੈ ਜਿਹੜੀ ਸਾਡੀ, ਉਹ ਲੜਾਈ ਅਸੀਂ ਜਾਰੀ ਰੱਖਾਂਗੇ, ਕਿਉਂਕਿ ਅਸੀਂ ਬਹੁਤ ਸਾਰੇ ਲੋਕਾਂ ਨੇ, ਸਾਡੇ ਨੌਜਵਾਨਾਂ ਨੇ ਡੱਲੇਵਾਲ ਨੂੰ, ਮੇਰਾ ਖਿਆਲ ਹੈ ਤੁਸੀਂ ਵੀ ਸਾਰਿਆਂ ਨੇ ਫੇਸਬੁੱਕ ਦੇ ਉੱਤੇ ਪੋਸਟਾਂ।
ਡੱਲੇਵਾਲਾ ਸਾਹਿਬ, ਅਮਰਨ ਅਨਸ਼ਨ ਜਿਹੜਾ ਹੈਗਾ ਉਹ ਰੁਕੇਗਾ ਜਾਂ ਜਾਰੀ ਰਹੇਗਾ?
ਨਹੀਂ, ਅਮਰਨ ਅਨਸ਼ਨ ਜਾਰੀ ਹੈ।
ਪਿੰਡ ਡੱਲੇਵਾਲਾ ਤੋਂ ਹੀ?
ਨਹੀਂ, ਉਹ ਅਸੀਂ ਮਤਲਬ ਹੁਣ ਤਾਂ ਅਸੀਂ ਦੇਖੋ ਜਿਹੜੀ ਇਹ ਆ ਗੱਲ ਕਿ ਮੇਰੇ ਮੋਢਿਆਂ ਦੇ ਉੱਤੇ ਜਦੋਂ ਦਾ ਲੋਕਾਂ ਨੇ ਮੈਨੂੰ ਬਾਪੂ ਕਹਿ ਤਾ, ਇੱਕ ਭਾਰ ਹੋਰ ਹੈ ਕਿ ਅੱਗੇ ਤਾਂ ਮੈਂ ਸਿਰਫ ਆਪਦੇ ਜੰਮਿਆਂ ਦੀ ਖਾਤਰ ਲੜਨਾ ਸੀ, ਹੁਣ ਜਿਨ੍ਹਾਂ ਨੇ ਮੈਨੂੰ ਬਾਪੂ ਕਿਹਾ ਮੈਂ ਉਹਨਾਂ ਦੀ ਖਾਤਰ ਵੀ ਲੜਨਾ।
ਜੀ।
ਉਹ ਸਾਰੇ ਮੇਰੇ ਨੇ। ਇਸ ਕਰਕੇ ਸਾਰਿਆਂ ਦੀ ਜ਼ਿੰਦਗੀ ਨੂੰ ਬਚਾ ਕੇ ਰੱਖਣ ਦੇ ਲਈ ਅਸੀਂ।